ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ ਤੇ ਦੋ ਗੱਭਣਾਂ ਨੇ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋ ਠੀਕ ਹੋ ਜੀ? ਵਧੀਆ।
ਹਾਂਜੀ, ਵਧੀਆ ਜੀ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਜਸਵਿੰਦਰ ਸਿੰਘ ਭਾਊ, ਪਿੰਡ ਸਰਜੀਤਪੁਰਾ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਹੈ ਜੀ।
ਨੇੜੇ ਪਿੰਡ ਬਈ?
ਨੇੜੇ ਆਪਣੇ ਜਲਾਲ ਰਹਿ ਗਿਆ, ਦਿਆਲਪੁਰਾ ਭਾਈ ਕਾ ਰਹਿ ਗਿਆ ਜੀ।
ਭਗਤਾ ਭਾਈ ਆ ਵੀ ਨੇੜੇ।
ਭਗਤਾ ਭਾਈ ਵੀ ਨੇੜੇ ਜੀ।
ਮੋਬਾਈਲ ਨੰਬਰ ਬੋਲ।
90410 88878 ਜੀ।
ਠੀਕ ਹੈ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਣਾ, ਕਿਹੜਾ ਸੂਆ ਸੂਈ ਹੈ?
ਇਹ ਪਹਿਲਣ ਜੀ, ਮੂੰਹ ਤੋਂ ਚਾਰ ਦੰਦ ਆ ਜੀ।
ਪਹਿਲਾ ਸੂਆ, ਮੂੰਹੋਂ ਚਾਰ ਦੰਦ।
ਹਾਂਜੀ।
ਕਦੋਂ ਸੂਈ ਹੈ?
ਇਹ ਕੱਲ ਦੀ ਸੂਈ ਵੀ ਰਾਤ ਦੀ।
ਕੱਲ ਰਾਤ ਦੀ।
ਹਾਂਜੀ।
ਠੀਕ ਹੈ, ਜੇਰ ਜੂਰ ਓਕੇ?
ਹਾਂ, ਜੇਰ ਪੈ ਗਈ।
ਬੱਚਾ ਬਾਈ?
ਪਿੱਛੇ ਬੱਚਾ ਸੀਗਾ ਜੀ, ਇਹ ਐਕਸਪਾਇਰ ਹੋ ਗਿਆ ਵਿਚਾਰਾ।
ਠੀਕ ਹੈ, ਅੱਜ ਹੋਇਆ?
ਹਾਂ, ਦੁੱਧ ਜ਼ਿਆਦਾ ਪਿਆ ਬੈਠੇ ਇਹਨੂੰ, ਟੈਂਪਰੇਚਰ ਬੁਖਾਰ ਹੋ ਗਿਆ ਸੀਗਾ।
ਠੀਕ ਆ।
ਬੁਖਾਰ ਥੋੜਾ ਜ਼ਿਆਦਾ ਹੋ ਗਿਆ ਤੇ ਹੁਣ ਚੱਲ ਗਿਆ ਇਹ।
ਠੀਕ ਹੈ ਬਾਈ।
ਹੁਣੀ 5-10 ਮਿੰਟ ਹੀ ਹੋਏ ਆ।
ਠੀਕ ਆ।
ਹਾਂਜੀ।
ਤੇ ਕਿੰਨੇ ਬੌਲੇ ਤੇ ਹੁਣ?
ਬੌਲਾ ਹੋਊ 7 ਕਿਲੋ ਇਹ ਥੱਲੇ।
ਨੈਟ ਤਿਆਰ ਆ ਬਾਈ?
ਹਾਂਜੀ।
ਠੀਕ ਆ, ਕਿੰਨਾ ਕੁ ਦੇ ਦੂ ਹੋਰ?
ਪਿਆ ਦੂ 12-13 ਕਿਲੋ ਜੀ।
ਅਡਰ ਬੜਾ ਚੰਗਾ ਹੈ।
ਬਾਕੀ ਉਹ ਕਰਮ ਵਾਲੀ ਠੰਡੀ ਠੁੰਡੀ ਆ।
ਚਵਾਈ ਚੁਈ ਚੰਗੀ ਆ?
ਹਾਂ, ਚਵਾਈ ਬਹੁਤ ਵਧੀਆ।
ਲੈ ਠੰਡੀ ਠੰਡੀ ਆ ਬਾਈ, ਚਵਾਈ ਚੁਈ ਚੰਗੀ ਆ।
ਐ ਨਹੀਂ ਖਰਾਬ ਕਰੂ, ਛੱਡ ਮਾਰੂਗੀ।
ਠੀਕ ਆ ਬਾਈ।
ਹਾਂ।
ਬੱਚੇ ਬੱਚੇ ਦਾ ਕਰਦੀ ਤਾਂ ਨਹੀਂ ਬਾਹਲਾ?
ਨਹੀਂ ਨਹੀਂ ਨਹੀਂ, ਜਮਾ ਹੀ ਨਹੀਂ।
ਠੀਕ ਆ, ਬੱਚੇ ਬੱਚੇ ਦਾ ਬਾਈ ਕਹਿੰਦਾ ਭੋਰਾ ਨਹੀਂ ਕਰਦੀ।
ਹਾਂ, ਆਪਾਂ ਧਾਰਾਂ ਵੀ ਮਾਰ ਦਿੰਨੇ।
ਫੇਸ ਚੰਗਾ, ਯਾਦ ਬਰੀਡ ਚੰਗੀ ਆ, ਤੇ ਚਵਾਈ ਚੈੱਕ ਕਰ ਲਓ, ਚਵਾਈ ਚੰਗੀ ਆ ਨਾ?
ਹਾਂ, ਬਹੁਤ ਵਧੀਆ ਜੀ, ਐਵੇਂ ਕਰਕੇ ਠੰਡੀ ਇੰਨੀ, ਬੱਚੇ ਤੋਂ ਪਹਿਲਣ ਵੱਛੀ ਆ।
ਸਹੀ ਗੱਲ ਆ।
ਭੋਰਾ ਵੀ ਨਹੀਂ ਖਰਾਬ ਕਰਿਆ ਆਪਾਂ ਨੂੰ।
ਤੇ ਮੁੱਲ ਕੀ ਆ ਫਿਰ ਇਹਦਾ?
ਇਹ ਮੁੱਲ ਦੇ ਦਾਂਗੇ ਹੁਣ 38,000 ਰੁਪਏ ਜੀ। ਹਾਂਜੀ।
38,000 ਰੁਪਏ, ਮਾਣ ਤਾਣ ਹੋ ਜੂ?
ਹਾਂਜੀ, ਮਾੜਾ ਮੋਟਾ ਕਰ ਦਾਂਗੇ।
ਜਮਾ ਜਾਇਜ਼ ਮੁੱਲ ਆ।
ਹਾਂਜੀ।
ਬੱਚਾ ਐਕਸਪਾਇਰ ਹੋ ਗਿਆ।
ਬਾਕੀ ਮੂੰਹ ਤੋਂ ਚਾਰ ਦੰਦ ਆ ਜੀ।
ਹਾਂ, ਮੂੰਹੋਂ ਚਾਰ ਦੰਦ ਦਾ, ਬੱਚਾ ਇਹਦਾ ਐਕਸਪਾਇਰ ਹੋ ਗਿਆ, ਉਹਦਾ ਕਰਕੇ ਬਾਈ ਨੇ ਰੇਟ ਘਟਾਤਾ ਬਾਈ।
ਹਾਂ, ਥੋੜਾ ਜਿਹਾ ਚੱਲ ਕੋਈ ਨਹੀਂ।
38,000 ਰੁਪਿਆ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਤੋਰਾ ਚੰਗਾ, ਕੱਦ ਵੱਡ ਠੀਕ ਆ, ਯਾਦ ਬਰੀਡ ਚੰਗੀ ਆ, ਗਰਮੀ ਘੱਟ ਮੰਨੂ, ਫੈਟ ਆ ਜਿਹੜੀ ਕਰਮ ਵਾਲੀ ਦੀ ਬਹੁਤ ਚੰਗੀ ਆਊਗੀ।
ਬਾਕੀ ਚਿੱਟਾ ਜਮਾ ਦੁੱਧ, ਐ ਨਹੀਂ ਕਿ ਬੌਲਾ ਖੱਟਾ ਮਾਰੂਗੀ।
ਠੀਕ ਆ।
ਸਫੇਦ ਆ ਜਮਾ ਚਿੱਟਾ ਜੀ।
ਮੁੱਲ ਵੀ ਜਾਇਜ਼ ਹੀ ਆ ਨਾ।
ਮੁੱਲ ਫਿਰ ਹੁਣ ਜਾਂ ਬੱਚੇ ਦਾ ਕਰਕੇ, ਜੇ ਬੱਚਾ ਹੁੰਦਾ ਤਾਂ ਚੱਲ ਆਪਾਂ ਹੋਰ ਕਰ ਦਿੰਦੇ।
ਸਹੀ ਗੱਲ ਆ ਵੀਰੇ, ਬੱਚੇ ਦਾ ਕਰਕੇ ਬਾਈ ਕਹਿੰਦਾ ਮੁੱਲ ਆਪਾਂ ਜਮਾ ਜਾਇਜ਼ ਰੱਖਿਆ। ਅਡਰ ਚੰਗਾ, ਤੇ ਚਵਾਈ ਇਹਦੀ ਹੋਈ ਵੀ ਹੋਵੇ ਨਾ?
ਹਾਂਜੀ, ਚਵਾਈ ਹੋਈ ਵੀ ਆ।
ਹਾਂ, ਸ਼ਾਮ ਨੂੰ ਅਡਰ ਵਧੀਆ ਬਣਾ ਲੂ ਹਨਾ?
ਹਾਂਜੀ ਹਾਂਜੀ, ਚਵਾਈ ਆਪਣੀ ਕਰੀ।
ਠੀਕ ਹੈ, ਸ਼ਾਮ ਦੇ ਇੱਕ ਅਡਰ ਨੂੰ ਵਧੀਆ ਬਣਾ ਲੂ।
ਹੁਣ ਖਾਲੀ ਨਹੀਂ ਆਪਾਂ ਕਰੀ। ਥੋੜਾ ਘਣਾ ਰੱਖਿਆ ਵਾ ਦੁੱਧ।
ਠੀਕ ਹੈ, ਬਹੁਤ ਠੀਕ ਆ। ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਪਹਿਲਣ ਆ ਜੀ, ਮੂੰਹ ਤੋਂ ਦੋਂਦੀ ਆ ਜੀ।
ਪਹਿਲਾ ਸੂਆ, ਮੂੰਹੋਂ ਦੋ ਦੰਦ।
ਹਾਂਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਹਫਤਾ ਲੈ ਜੂ ਜੀ।
ਠੀਕ ਆ ਬਾਈ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਦੁੱਧ ਦੇ ਦੂ 14-15 ਕਿਲੋ ਜੀ।
ਅਡਰ ਚੰਗਾ ਨਾ?
ਹਾਂਜੀ ਹਾਂਜੀ।
ਅਡਰ ਚੰਗਾ, ਥਣ ਚੰਗਾ, ਕੱਲਾ ਕੱਲਾ ਥਣ ਆ ਬਾਈ, ਚਾਰੇ ਥਣ ਲੈ ਵਿੱਥੀ ਤੇ ਆ ਪੂਰੇ।
ਬਾਕੀ ਕੱਦ ਕਾਠ ਵਾਲੀ ਆਣਗੇ, ਛੋਟੀਆਂ ਹੋਣਗੀਆਂ ਜੱਤੀਆਂ ਇਹ।
ਹਾਂ, ਸਹੀ ਗੱਲ ਆ।
ਆਪਣੇ HF ਨਾਲੋਂ ਵੀ ਉੱਚੀਆਂ ਪੂਰਾ ਜੀ।
ਆ ਖੜੀ ਐ HF ਬਰਾਬਰ ਲੈ, ਇੱਕੋ ਜਿਹੀ ਕਰਦਾ, ਕੋਈ ਛੋਟਾ ਨਹੀਂ ਹੈਗਾ।
ਹਾਂਜੀ।
ਤੋਰ ਦੇ ਬਈ ਮਾੜੀ ਜੀ। ਯਾਦ ਬਰੀਡ ਇਹ ਵੀ ਸੇਮ ਆ, ਗਰਮੀ ਇਹਨੇ ਵੀ ਨਹੀਂ ਮੰਨਣੀ, ਫੈਟ ਇਹਦੀ ਵੀ ਚੰਗੀ ਆਊਗੀ, ਥਣ ਥੁਣ ਚੰਗਾ ਲੱਗਿਆ।
ਹਾਂ, ਥਣ ਥੁਣ ਬਾਕੀ ਫੇਸ ਕੁਆਲਿਟੀ ਬਹੁਤ ਸੋਹਣੀ ਹੈ।
ਫੇਸ ਦੀ ਜਿਹੜੀ ਬਿਊਟੀ ਹੈ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਟੋਆਟਾ ਚੰਗਾ ਪੈਂਦਾ ਗਾ। ਮੁੱਲ ਬਈ ਇਹਦਾ?
ਇਹ 44,000 ਰੁਪਏ ਦੀ।
44,000 ਰੁਪਏ।
ਹਾਂਜੀ ਹਾਂ, ਥੋੜਾ ਘਣਾ ਕਰ ਦਾਂਗੇ।
ਮਾਨਤਾਨ ਹੋ ਜੂ ਬਾਈ? ਠੀਕ ਆ, 44,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਬਾਕੀ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਮੁੱਲ ਵੀ ਬਾਈ ਨੇ ਜਾਇਜ਼ ਹੀ ਰੱਖਿਆ ਬੈੜ ਦੇ ਹਿਸਾਬ ਨਾਲ, ਕਿਉਂ ਕੱਦ ਕਾਠ ਵਾਲੀ ਹੈਗੀ। ਬਾਕੀ ਹਜੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਠੰਡੀ ਠੁੰਡੀ ਪੂਰੀ ਆ ਵੀਰੇ?
ਹਾਂ, ਠੰਡੀ ਹੈ ਜੀ, ਐਨਕ ਛਾੜ ਮਾਰਨਗੇ ਜੀ।
ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਠੰਡੀ ਠੁੰਡੀ ਪੂਰੀ ਆ।
ਐ ਢਿੱਲਾਂ ਪਈਆਂ ਅਜੇ ਕੱਢ ਕੇ ਸੂਈ।
ਹਾਂ ਬਾਈ ਸਹੀ ਗੱਲ ਆ। ਅੱਗੇ ਵੀਰੇ 3 ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਜੀ, ਮੂੰਹ ਤੋਂ ਚਾਰ ਦੰਦ ਆ ਜੀ।
ਮੂੰਹੋਂ ਚਾਰ ਦੰਦ, ਦੂਜਾ ਸੂਆ। ਕਿੰਨੇ ਦਿਨ ਲੈਂਦੀ ਆ?
ਇਹ ਵੀ ਹਫ਼ਤੇ ਦੀ ਕੱਚੀ ਹੈ ਜੀ।
ਠੀਕ ਆ ਬਾਈ, ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਇਹ ਤਾਂ ਪਹਿਲੇ ਸੂਏ 16 ਕੁ ਲੀਟਰ ਦਿੱਤਾ ਵਾ ਜੀ।
ਢਿੱਲਾਂ ਬਹੁਤ ਪਈਆਂ ਹਨਾ ਆ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਣਾ।
ਹਾਂਜੀ ਹਾਂਜੀ, ਥਣ ਤੁਹਾਨੂੰ ਬਹੁਤ ਚੰਗਾ ਲੱਗਾ ਜੀ।
ਥਣ ਬੜਾ ਕਮਾਲ ਦਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਪ੍ਰਿੰਟ ਪ੍ਰਿੰਟ ਚੰਗਾ, ਫੇਸ ਚੰਗਾ, ਯਾਦ ਬਰੀਡ ਫੁੱਲ ਚੰਗੀ ਆ, ਤੋਰਾ ਤਾਰਾ ਵੀ ਚੰਗਾ ਬੈਠਦਾ। ਮੁੱਲ ਬਾਈ ਇਹਦਾ?
ਇਹ ਦੇ ਦਾਂਗੇ 55 ਦੀ।
55,000 ਰੁਪਇਆ।
ਹਾਂਜੀ ਹਾਂਜੀ, ਕਰ ਦਾਂਗੇ।
ਮਾਨਤਾਨ ਹੋ ਜੂ ਬਾਈ? ਠੀਕ ਆ, 55,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ।
ਦੁੱਧ ਪਾ ਦੂ 17 18 ਕਿਲੋ ਐਤਕੀ।
ਦੁੱਧ ਚੰਗਾ ਪਾ ਦੂ, ਫੇਸ ਚੰਗਾ, ਬੋਦੀ ਚੰਗੀ ਆ, ਪ੍ਰਿੰਟ ਚੰਗਾ, ਥਣ ਚੰਗਾ ਲੱਗਿਆ, ਢਿੱਲਾਂ ਢੁੱਲਾਂ ਬਹੁਤ ਪਈਆਂ, ਅਡਰ ਚੰਗਾ ਤਿਆਰ ਕਰੋ। ਨਗ ਭਰਾ ਕੋਲੇ ਸੀਗੇ ਤਿੰਨ, ਤਿੰਨ ਹੀ ਦਿਖਾਤੇ।
ਚਾਰ ਸੀਗੇ ਆਪਣੇ ਕੋਲੇ, ਇੱਕੋ ਸੇਲ ਹੋ ਗਈ।
ਹਾਂ, ਉਹ ਸੇਲ ਹੋ ਗਈ।
ਹਾਂਜੀ।
ਠੀਕ ਹੈ ਬਾਈ, ਤੇ ਕਿਸੇ ਵੀਰ ਨੂੰ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।